ਹਾਂ ਵੀ ਮਿੱਤਰੋ, ਆਪਾਂ ਤੁਹਾਡੇ ਲਈ ਲੈ ਕੇ ਆਏ John Deere 5310 ਹੈਗਾ, 2017 ਮਾਡਲ, ਰੇਟ 6,45,000, ਫੁੱਲ ਟੌਪ ਮਾਡਲ ਹੈਗਾ। ਟਾਇਰ ਵਗੈਰਾ ਦਿਖਾ ਦਿਓ ਵੀਰੇ ਮਾੜਾ ਜਿਹਾ ਕੰਡੀਸ਼ਨ ਟਰੈਕਟਰ ਦੀ। ਪੰਪ ਵਗੈਰਾ ਦੇਖ ਸਕਦੇ ਹੋਗੇ। 3 ਸਪੀਡ ਹੈਗਾ, John Deere 5310, 17 model ਹੈ।
ਇੰਜਨ ਗੇਅਰ ਦਾ ਓਕੇ ਜੀ ਬਿਲਕੁਲ।
ਇੰਜਨ ਗੇਅਰ ਦਾ ਜਮਾ ਓਕੇ ਹੈਗਾ। ਮਗਰਾਟਾਂ ਥੱਲੋਂ ਦਿਖਾ ਦਿਓ ਜਮਾ। ਟਾਇਰ ਵਗੈਰਾ ਦੇਖ ਸਕਦੇ ਹੋ, ਪਏ ਨੇ ਘੱਟੋ ਘੱਟ 85 ਪੈਸੇ ਵਾਂਗੂ। ਬੈਕ ਸਾਈਡ ਦਿਖਾ ਦਿਓ, ਟਰਾਵਲ ਸਮੇਤ ਹੈਗੀ।
ਡਬਲ ਡਿਸਟ੍ਰੀਬਿਊਟਰ ਹੈ।
ਟਰਾਵਲੀ ਦੇਖ ਲਓ ਮਾੜੀ ਉੱਪਰੋਂ, ਜਮਾ ਰੰਗ ਤੇ ਜਮਾ ਰੀਜਨਲ ਟਰੈਕਟਰ ਆ ਵੀਰੇ, ਜਮਾ ਰੀਜਨਲ ਟਰੈਕਟਰ ਹੈਗਾ। ਮਗਰਲੇ ਟਾਇਰ ਦਿਖਾ ਦਿਓ ਇਧਰੋਂ, ਮਗਰਾਟ ਰਿੰਬ ਵਗੈਰਾ ਦਿਖਾ ਦਿਓ, ਜਮਾ ਕਿਤੋਂ ਰੰਗ ਪੇਂਟ ਨਹੀਂ ਹੋਇਆ ਹੋਇਆ। ਰੀਜਨਲ ਦੇ ਵਿੱਚ ਟਰੈਕਟਰ ਆ, 3 ਸਪੀਡ ਹੈਗਾ। ਸੀਟ ਵਗੈਰਾ ਜਮਾ ਇੱਕ ਨੰਬਰ ਹੈਗਾ। ਬਾਕੀ ਸੈਲਫ ਵਗੈਰਾ ਚੈੱਕ ਕਰ ਸਕਦੇ ਹੋ, ਜਮਾ ਐਨ ਰੀਜਨਲ ਟਰੈਕਟਰ ਆ, 2017 ਮਾਡਲ ਆ। ਡਿਮਾਂਡ ਹੈ ਇਹਦੀ ਜਿਹੜੀ 6,45,000 ਰੁਪਈਆ, ਫੁੱਲ ਟੌਪ ਮਾਡਲ ਆ। ਬਾਈ ਦਾ ਨੰਬਰ ਤੁਹਾਨੂੰ ਪਾਵਾਂਗੇ, ਗੱਲਬਾਤ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਭਾਈ ਜੀ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਵਿੱਚ ਪਹੁੰਚੇ ਹਾਂ ਜੀ। ਤੁਹਾਡੀ ਸਵਰਾਜ 852 2021 ਮਾਡਲ ਲੈ ਕੇ ਆਏ ਜੀ, ਬਾਈ ਦੀ ਕਾਪੀ ਆ, 3 ਸਪੀਡ ਟਰੈਕਟਰ ਹੈ। ਤੁਹਾਨੂੰ ਆਪਾਂ ਸਾਰਾ ਕੁਝ ਚੈੱਕ ਕਰਾਉਣਾ ਟਰੈਕਟਰ ਦਾ। 7,45,000 ਰੁਪਏ ਡਿਮਾਂਡ ਆ। ਤੁਸੀਂ ਚੈੱਕ ਕਰੋ, ਇੰਜਨ ਗੇਅਰ ਦਾ ਬਿਲਕੁਲ ਓਕੇ, ਜਮਾ ਸੁੱਕਾ ਪਿਆ, ਪਾਵਰ ਦੇ ਵਿੱਚ ਆ ਜੀ। ਇਹ 3 ਸਪੀਡ ਟਰੈਕਟਰ ਜੀ, ਚੈੱਕ ਕਰ ਸਕਦੇ ਹੋ ਜੀ। 16 ਟਾਇਰਾਂ ਦੇ ਵਿੱਚ ਆ, ਟਾਇਰ 80 85 ਰੁਪਏ ਟਾਇਰ ਪਏ ਨੇ, ਚਾਰ ਚੌਂਕੜਾ, 5 ਸਟਾਰ ਦੇ ਵਿੱਚ, ਮਗਰਾੜ ਵਗੈਰਾ ਬਿਲਕੁਲ ਸਾਫ਼ ਨੇ। ਤੁਹਾਨੂੰ ਮੈਂ ਮਾਰ ਕੇ ਦਿਖਾਉਣਾ ਟਰੈਕਟਰ ਜੀ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ ਜੀ ਇਹ, ਡੰਡਾ ਟਰਾਵਲ ਸਮੇਤ ਆ ਇਹਦੇ, 6 ਝਰੀ ਦੇ ਵਿੱਚ ਆ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਸੱਦਰੀ ਸੈਂਪਲ ਆ ਬਿਲਕੁਲ ਇਹਦੀ। PB 30 Z 1148 number tractor ਦਾ। ਇੰਜਨ ਗੇਅਰ ਦਾ ਬਿਲਕੁਲ ਓਕੇ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਮਗਰਾੜ ਵਗੈਰਾ ਚੈੱਕ ਕਰਾ ਦਿਓ ਬਾਈ ਇਹਨੂੰ। MRF tyre ਨੇ ਚਾਰੇ, 3 ਸਪੀਡ ਟਰੈਕਟਰ ਹੈ ਜੀ ਇਹ। ਮੀਟਰ ਵਗੈਰਾ ਬਿਲਕੁਲ ਨਾਲ ਦੇ ਓਰੀਜਨਲ ਮੀਟਰ ਵਗੈਰਾ ਨੇ। ਟਾਇਰ ਦਾ ਚੈੱਕ ਕਰੋ ਜੀ, ਬਿਲਕੁਲ ਨਵੇਂ ਪੈਣੇ ਜੀ ਇਹਦੇ। ਤੁਹਾਨੂੰ ਆਪਾਂ ਮਾਲਕ ਦਾ ਫੋਨ ਨੰਬਰ ਦੱਸਾਂਗੇ, ਤੁਸੀਂ ਕਨੈਕਟ ਕਰ ਸਕਦੇ ਹੋ। ਸਵਰਾਜ 852 ਰਸ ਸਪੀਡ ਦੇ ਵਿੱਚ ਆ ਜੀ। 7,45,000 ਰੁਪਏ ਡਿਮਾਂਡ ਹੈ ਇਹਦੀ, 3 ਸਪੀਡ ਹੈ ਇਹ, 2021 ਮਾਡਲ ਆ, ਬਾਈ ਦੀ ਕਾਪੀ ਆ। ਜੇ ਕੋਈ ਵੀਰ ਲੈਣ ਦਾ ਚਾਹਵਾਨ ਆ ਤਾਂ ਫੋਨ ਨੰਬਰ ਦੱਸਾਂਗੇ ਤੁਹਾਨੂੰ, ਤੁਸੀਂ ਕਾਲ ਕਰਕੇ ਸਵਰਾਜ 852 ਖਰੀਦ ਸਕਦੇ ਹੋ। ਧੰਨਵਾਦ ਜੀ।